ਇਹ ਬੇਸਿਕਲੀ ਜੀ ਜਿਹੜੇ ਪੁਰਾਣੇ ਪੈਟਰਨ ਤੇ ਸਕੂਲਾਂ ਦੀ ਮੇਲ ਤੇ ਧਮਕੀਆਂ ਆਈ ਸੀ ਫੋਟੋਸ ਹਸਪੀਟਲ ਦੇ ਸੰਬੰਧੀ ਵੇਰ ਨੂੰ ਇੱਥੇ ਸੇਮ ਬੰਬ ਲਾਸਟ ਕਰਾਂਗੇ ਆਪਾਂ ਤੇ ਉਹਦੇ ਬਾਅਦ ਹੀ ਆਪਾਂ ਆਪਣੀ ਜਿਹੜੀ ਐਂਟੀਸੈਪਟਾਈਜ਼ ਟੀਮਸ ਐ ਉਹਨਾਂ ਨੂੰ ਇਮੀਡੀਏਟਲੀ ਐਕਟਿਵ ਕਰਕੇ ਪੰਜ ਸਾਢੇ ਏਐਸ ਟੀਮਸ ਲੱਗੀਆਂ ਇਮੀਡੀਏਟਲੀ ਇਸ ਫੋਰ ਏਰੀਆ ਦੀ ਜਿਹੜੀ ਨਾਨ ਐਸੈਂਸ਼ੀਅਲ ਸਰਵਿਸਿਜ਼ ਐ ਉਹਨਾਂ ਨੂੰ ਹੌਲਡ ਕਰਕੇ ਏਐਸ ਕਰਾਇਆ ਗਿਆ ਇਸ ਤੋਂ ਇਲਾਵਾ ਜੀ ਸਾਈਮਲਟੇਨੀਅਸਲੀ ਕਿਉਂਕਿ ਸਕੂਲਾਂ ਨੂੰ ਥ੍ਰੈਟ ਆਈ ਸੀ ਤੇ ਸਕੂਲਾਂ ਦੀ ਵੀ ਪੈਰਲੈਲੀ ਜਿਹੜੀ ਏਐਸ ਚੱਲ ਰਹੀ ਹੈ ਤੇ ਮੈਂ ਵਚਨ ਬਾਦਦਾ ਮਹੌਲੀ ਪੁਲਿਸ ਵਚਨ ਬਾਦਦਾ ਕਿ ਜਿੰਨੀ ਵੀ ਸੇਫਟੀ ਐਂਡ ਸਿਕਿਉਰਿਟੀ ਹੈ ਸੀਮ ਸਾਫ ਦੀ ਤੇ ਸਕੂਲਸ ਦੀ ਉਹ ਆਪਾਂ ਪੂਰੀ ਬਰਜ਼ੋਰ ਤਰੀਕੇ ਨਾਲ ਕਰਾਂਗੇ ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਪੁਰਾਣੀ ਜਿਹੜੀ ਹੈ ਥ੍ਰੈਟ ਕਾਲ ਸੀ ਜਿਹੜੀ ਇਸ ਤੋਂ ਪਿਛਲੀ ਆਈ ਸੀ ਉਹਦਾ ਜਦੋਂ ਆਪਾਂ ਟੈਕਨੀਕਲ ਡਿਟੇਲਸ ਲਿੱਤੀਆਂ ਸੀ ਇਹਦਾ ਜਿਹੜਾ ਆਈਪੀ ਐਡਰੈਸ ਉਹ ਯੂ ਐਸ اے ਦਾ ਆਇਆ ਸੀ ਤੇ ਜਿਹੜਾ ਕੋਈ ਰਿਕਵਰੀ ਈਮੇਲ ਸੀਗਾ ਜਿਹੜਾ ਲਿੰਕ ਉਹ ਬੰਗਲਾਦੇਸ਼ ਬੇਸ ਸੀ ਉਹ ਸੇਮ ਹੀ ਈਮੇਲ ਐਡਰੈਸ ਤੋਂ ਆਇਆ ਤੇ ਇੱਕੋ ਈਮੇਲ ਐਡਰੈਸ ਤੋਂ ਇੱਕੋ ਜਿਹੜਾ ਆਈਪੀ ਰੂਟ ਕਰਕੇ ਸਪੂਫ ਕਰਕੇ ਇਹ ਜਿਹੜੀ ਥ੍ਰੈਟ ਕਾਸ ਵਾਰ-ਵਾਰ ਆ ਰਹੀ ਹੈ ਬਟ ਸਟਿਲ ਜ਼ੀਰੋ 에ਰਰ ਕਰਕੇ ਵੀ ਟੇਕ ਨੋ ਚਾਂਸਸ ਤੇ ਆਪਾਂ ਪੂਰੀ ਪ੍ਰੋਟੋਕੋਲ ਜਿਹੜਾ ਫਾਲੋ ਕਰੀਏ ਪਰ ਐਸਪੀ ਦਾ ਪਹਿਲਾਂ ਜ਼ਿਕਰ ਹੈ ਪਹਿਲਾਂ ਵੀ ਮੁੱਖ ਮੰਤਰੀ ਦਾ ਜੀ ਸੀਐਮ ਸਾਹਿਬ ਦਾ ਵੀ ਜ਼ਿਕਰ ਹੈ ਚੈਕਿੰਗ ਬੋਮਬ ਕੁਸਤਾਨ ਚੈੱਕ ਚੱਲ ਰਹੀ ਅੰਦਰ ਇਹ ਹੈ ਕਿ ਪਹਿਲਾਂ ਵੀ ਸਕੂਲਾਂ ਨੂੰ ਧਮਕੀਆਂ ਆਈਆਂ ਨੇ ਹਲੇ ਤੱਕ ਕੀ ਐਕਸ਼ਨ ਲਿੱਤਾ ਗਿਆ ਹੈ ਸਾਈਬਰ ਸੈੱਲ ਕੀ ਕਰ ਰਿਹਾ ਹੈ ਬਿਲਕੁਲ ਜੀ ਇਹਦੇ ਵਿੱਚ ਇਹਦੇ ਵਿੱਚ ਜਿਹੜੀ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਹੈ ਉਹ ਦੇ ਆਰ ਅੰਡਰ ਵੇ ਬੀ ਬੇਸਿਕਲੀ ਜਿਵੇਂ ਬ੍ਰਾਊਜ਼ਰਸ ਹੁੰਦੇ ਆ ਡਿਫਰੈਂਟ ਔਰ ਬ੍ਰਾਊਜ਼ਰ ਹੋ ਗਿਆ ਉਹਦੇ ਨਾਲ ਸਪੂਫ ਕਰਕੇ ਆਈਪੀ ਇਹ ਅਲੱਗ-ਅਲੱਗ ਦੇਸ਼ਾਂ ਤੋਂ ਇਹ ਆਈਪੀ ਜਨਰੇਟ ਕੀਤੇ ਜਾਂਦੇ ਆ ਉਹ ਜਿਵੇਂ ਇਹ ਵਾਲਾ ਜਿਹੜਾ ਜਨਰੇਟਡ ਆਈਪੀ ਹੈ ਉਹ ਯੂ ਐਸ ਏ ਦਾ ਹੈ ਜਿਹੜਾ ਪਿਛਲੀ ਵਾਰ ਆਇਆ ਸੀ ਤੇ ਇਹਦੇ ਸੰਬੰਧੀ ਜਿਹੜਾ ਦੂਸਰਾ ਰਿਕਵਰੀ ਈਮੇਲ ਉਹ ਬੰਗਲਾਦੇਸ਼ ਦਾ ਸੀਐਮ ਸਾਹਿਬ ਕੋ ਸਵਿਫਟ ਕੀਤਾ ਜਾਏਗਾ ਨਹੀਂ ਜੀ ਹਜੇ ਫਿਲਹਾਲ ਇਹ ਸੇ ਕੁਝ ਨਹੀਂ ਇਦਾਂ ਦਾ ਹੈ ਤੇ ਆਹ ਟੀਮਸ ਆ ਰਲਰਟ ਸੀਐਮ ਸਿਕਿਉਰਿਟੀ ਇਸ ਅਲਰਟ ਤੇ ਆਪਾਂ ਪੂਰੇ ਪ੍ਰੋਟੋਕੋਲ ਸਟੈਬਲਿਸ਼ ਕੀਤੇ ਹੋਏ ਇਹ ਜਿਹੜਾ ਕਾਮਨ ਪਿਛਲੇ ਸਾਰੇ ਕਾਪੀ ਪੇਸਟ ਕਰਕੇ ਜਿੰਨੇ ਸਕੂਲ ਪਿਛਲੇ ਸੀ 16 ਦੇ ਕਰੀਬ ਸਾਰਿਆਂ ਨੂੰ ਹੀ ਇੱਕੋ ਈਮੇਲ ਤੇ ਥ੍ਰੈਟ ਹੋ ਵੀ ਸੇਮ ਪੇਜ ਤੇ ਖਾਲਿਸਤਾਨ ਨਾਮ ਦਿੱਤਾ ਜਾਂਦਾ ਮਤਲਬ ਜਿਹੜੀ ਈਮੇਲ ਜਿੱਥੋਂ ਆਂਦੀ ਹੈ ਨਾਮ ਕੀ ਹਾਰਿਆ ਔਰ ਬਿਲਕੁਲ ਜੀ ਹਜੇ ਤੱਕ ਤੇ ਹੋਕਸ ਫੀਮੇਲਸ ਹੀ ਹੈ ਬਾਕੀ ਕਿਸੇ ਆਰਗੇਨਾਈਜੇਸ਼ਨ ਦਾ ਨਾਮ ਇਹਨਾਂ ਨੇ ਲੈਣਾ ਹੀ ਹੈ ਟੂ ਗੇਨ ਲੇਜੀਟਿਮੇਸੀ ਤੇ ਉਹ ਮੈਟੀਰੀਅਲ ਹੈ ਜੀ